ਹਲਕਾ ਰਾਜਾਸਾਂਸੀ ਦੇ ਪਿੰਡ ਰਾਣੇਵਾਲੀ ਵਿਖੇ ਪਿੰਡ ਦੇ ਸੂਝਵਾਨ ਪਤਵੰਤਿਆਂ ਵੱਲੋਂ ਦੂਰ ਅੰਦੇਸ਼ੀ ਸੋਚ ਦਾ ਪ੍ਰਗਟਾਵਾ ਕਰਦੇ ਹੋਏ ਪਿੰਡ ਦੀ ਤਰੱਕੀ ਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਪਿੰਡ ਵਿੱਚ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕਰ ਲਈ ਗਈ ਹੈ, ਜਿਸ ਵਿੱਚ ਗੁਰਸਾਹਿਬ ਸਿੰਘ ਸਰਪੰਚ ਤੇ ਪ੍ਰਧਾਨ ਝਿੰਜਰਮਲ ਸਿੰਘ ਫੌਜੀ, ਬਲਰਾਜ ਸਿੰਘ ਆਦਿ ਮੌਜੂਦ ਸਨ। ਉਹਨਾਂ ਨੇ ਪਿੰਡ ਵਾਸੀਆਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਸਰਬਸੰਮਤੀ ਨਾਲ ਚੁਣੀ ਜਾਣੀ ਪੰਚਾਇਤ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਸਰਬਸੰਮਤੀ ਨਾਲ ਹੋਏ ਜਿੱਥੇ ਪਿੰਡ ਭਾਈਚਾਰਕ ਸਾਂਝ ਬਣੀ ਦੀ ਬਣੀ ਰਹਿੰਦੀ ਹੈ, ਉੱਥੇ ਹੀ ਲੋਕ ਚੋਣ ਹੋਣ ਵਾਲੇ ਬੇਲੋੜੇ ਖਰਚੇ ਤੋਂ ਬਚ ਜਾਂਦੇ ਹਨ ਤੇ ਇਹ ਖਰਚਾ ਪਿੰਡ ਦੀ ਭਲਾਈ ਵਾਸਤੇ ਵੀ ਵਰਤਿਆ ਜਾ ਸਕਦਾ ਹੈ।
ਮੈਂ ਗੁਰਸ਼ਰਨ ਸਿੰਘ ਛੀਨਾ ਜੀ, ਸਾਡੇ ਹਲਕਾ ਰਾਜਾਸਾਂਸੀ ਦੇ ਵਿੱਚ ਪਿੰਡ ਰਾਣੇਵਾਲੀ ਦੀ ਸਮੂਹ ਸਾਧ ਸੰਗਤ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੀ ਸਰਬਸੰਮਤੀ ਨਾਲ ਕੋਈ ਪਿੰਡ ਦੇ ਵਿੱਚ ਕਿਸੇ ਕਿਸਮ ਦਾ ਕੋਈ ਝਗੜਾ ਨਹੀਂ, ਆਪ ਮਿਲ ਬੈਠ ਕੇ ਜਿਹੜਾ ਪਿਆਰ ਸਤਿਕਾਰ ਨਾਲ ਜਿਹੜੀ ਅੱਜ ਗੁਰਸਾਹਿਬ ਸਿੰਘ ਰਾਣੇਵਾਲੀ ਨੂੰ ਸਰਪੰਚ ਚੁਣਿਆ ਆ ਤੇ ਅੱਜ ਦਾਸ ਦੇ ਗ੍ਰਹਿ ਵਿਖੇ ਸਾਰੇ ਜਿਹੜੇ ਇੱਥੇ ਨਗਰ ਆਇਆ, ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਪਾਰਟੀ ਦੀ ਤਰਫੋਂ ਵੀ ਜਿਹੜਾ ਆਪਾਂ ਪਿੰਡ ਦੇ ਵਿਕਾਸ ਲਈ ਵੱਧ ਚੜ੍ਹ ਕੇ ਜਿਹੜਾ ਪਾਰਟੀ ਵੱਲੋਂ ਇਹਨਾਂ ਨੂੰ ਜਿਹੜਾ ਫੰਡ ਮੁਹੱਈਆ ਕਰਾਏ ਜਾਣਗੇ ਤੇ ਪਿੰਡ ਦਾ ਵਿਕਾਸ ਕਰਾਇਆ ਜਾਊਗਾ।
ਛੀਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਸਰਕਾਰਾਂ 'ਚ ਰਹੇ ਹੋ?
ਨਹੀਂ, ਅਸੀਂ ਬੜਾ ਲੰਮਾ ਸਮਾਂ ਵੇਖੋ ਸਿਆਸਤ ਦੇ ਵਿੱਚ, ਸਾਡੇ ਵੀ ਤਾਂ ਫੈਮਿਲੀ ਤੋਂ ਜੋ ਦੇਸ਼ ਆਜ਼ਾਦ ਹੋਇਆ ਅਸੀਂ ਸੇਵਾ ਕਰਦੇ ਆਉਂਦੇ ਹਾਂ ਆਪਣੇ ਇਲਾਕੇ ਦੀ। ਅਸੀਂ ਬਹੁਤ ਜ਼ੋਰ ਦਿੰਦੇ ਹਾਂ ਇਸ ਗੱਲ ਨੂੰ, ਬਹੁਤ ਦਿੱਤਾ ਵੀ ਸੀ ਵੀ ਇਲਾਕੇ ਦੇ ਮੇਰੇ ਦਸ ਘੱਟੋ ਘੱਟ ਸਰਕਲ ਦੇ ਵਿੱਚ ਜਿਹੜੇ ਨੇ ਸਰਬਸੰਮਤੀ ਨਾਲ ਸਰਪੰਚ ਬਣੇ ਨੇ। ਸਾਰਿਆਂ ਨੂੰ ਇੱਕ ਦਿਨ ਇਕੱਠੇ ਕਰਕੇ ਆਪਾਂ ਸਨਮਾਨਿਤ ਕਰਾਂਗੇ ਇੱਥੇ ਸੱਦ ਕੇ। ਇਹ ਬੜੀ ਵਧੀਆ ਗੱਲ ਆ। ਇਹ ਪਿੰਡਾਂ ਦੀਆਂ ਸਰਪੰਚੀਆਂ ਜਿਹੜੀਆਂ ਨੇ ਪਿੰਡਾਂ ਦੇ ਵਿਕਾਸ ਵਾਸਤੇ ਆ। ਸਾਨੂੰ ਜਿਹੜੀਆਂ ਨੇ ਆਪਣੀਆਂ ਭਾਈਚਾਰਕ ਸਾਂਝ ਜਿਹੜੀ ਆ ਵਧਾਉਣੀ ਚਾਹੀਦੀ ਆ। ਸਾਨੂੰ ਮਿਲ ਬੈਠ ਕੇ ਜਿਹੜੇ ਪਿੰਡ ਦੇ ਕੰਮ ਆ ਉਹ ਕਰਨੇ ਚਾਹੀਦੇ ਆ। ਸਾਨੂੰ ਇੱਕ ਦੂਸਰੇ ਸਿਰ ਜੋੜਨੇ ਚਾਹੀਦੇ ਆ, ਨਾ ਕਿ ਇੱਕ ਦੂਜੇ ਦੀਆਂ ਦੂਰੀਆਂ ਵਧਾਉਣੀਆਂ ਚਾਹੀਦੀਆਂ। ਮੈਂ ਇਸ ਗੱਲ ਦਾ ਹਾਮੀ ਸ਼ੁਰੂ ਤੋਂ ਰਿਹਾ ਅਤੇ ਅੱਗੇ ਵੀ ਜਿੰਨਾ ਚਿਰ ਜ਼ਿੰਦਗੀ ਸਿਆਸਤ ਕਰਦੇ ਹਾਂ ਇਸ ਗੱਲ ਦੇ ਰਹਾਂਗੇ ਵੀ ਲੋਕਾਂ ਨੂੰ ਜਿਹੜਾ ਉਹ ਬਿਠਾਈਏ, ਲੋਕਾਂ ਦੇ ਸਿਰ ਜੋੜੀਏ।
ਛੀਨਾ ਸਾਹਿਬ, ਜਿਹੜੇ ਕਹਿੰਦੇ ਨੇ ਵੀ ਸਰਪੰਚੀ ਜਿਹੜੀ ਆ ਮੁੱਛ ਦਾ ਸਵਾਲ ਬਣ ਗਿਆ।
ਨਹੀਂ, ਮੈਂ ਤੁਹਾਡੇ ਕੈਮਰੇ ਤੋਂ ਪਹਿਲਾਂ ਸਾਰੀ ਸੰਗਤ ਨਾਲ ਅੰਦਰ ਬੈਠਿਆ, ਇਹ ਸੰਗਤ ਗਵਾਹ ਇਸ ਗੱਲ ਦੀ। ਇਹੀ ਗੱਲ ਮੈਂ ਅੰਦਰ ਇਹਨਾਂ ਨਾਲ ਕਰਦਾ ਹਾਂ ਵੀ ਇਹ ਜਿਹੜੀਆਂ ਚੀਜ਼ਾਂ ਬਣੀਆਂ ਇਸ ਵਾਸਤੇ ਸੀ ਵੀ ਪਿੰਡ ਦੀ ਇੱਕ ਕਮੇਟੀ ਬਣਾਈ ਜਾਵੇ, ਜਿਹੜੇ ਪਿੰਡ ਦੇ ਸਿਆਣੇ ਬਜ਼ੁਰਗ ਨੇ ਜਾਂ ਕੋਈ ਪਿੰਡ ਦੇ ਨੌਜਵਾਨ ਜਿਹੜੇ ਕੋਈ ਪਿੰਡ ਦੀ ਸੇਵਾ ਕਰਨੀ ਚਾਹੁੰਦੇ ਨੇ, ਉਹ ਚੰਗਾ ਇਨਸਾਨ ਅੱਗੇ ਚੁਣਿਆ ਜਾਵੇ ਜਿਹੜਾ ਪਿੰਡ ਦੇ ਹਰ ਬੰਦੇ ਦਾ ਦੁੱਖ ਸੁੱਖ ਦਾ ਭਾਈਵਾਲ ਹੋਵੇ। ਪਰ ਆਪਾਂ ਲੋਕਾਂ ਨੇ ਇਹਨੂੰ ਮੁੱਛ ਦਾ ਸਵਾਲ ਬਣਾ ਕੇ ਤੇ ਲੱਖਾਂ ਰੁਪਈਏ ਉਜਾੜ ਤੇ, ਮੈਂ ਇਸ ਗੱਲ ਦਾ ਵਿਰੋਧ ਕਰਦਾ।
ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਵੀ ਖਾਸ ਕਰਕੇ ਉਹਨਾਂ ਸਰਪੰਚਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜਾ ਅਸੀਂ ਦੇਖਿਆ ਆਏ ਦਿਨ?
ਉਹਨਾਂ ਨੂੰ ਵੇਖੋ ਜੀ, ਮੈਂ ਆਪਣੀ ਉਦਾਹਰਨ ਦੇ ਸਕਦਾ ਕਿ ਜਿਉਂ ਦੇਸ਼ ਆਜ਼ਾਦ ਹੋਇਆ ਸਾਡਾ ਪਰਿਵਾਰ ਨੇ, ਸਾਡੇ ਅੱਜ ਪੰਜ ਪੰਚਾਇਤਾਂ ਛੀਨਿਆਂ ਦੀਆਂ। ਮੈਂ ਆਪਣੇ ਪਿੰਡ ਦੀ ਸਰਪੰਚੀ ਜਿਹੜੀ ਕਿ ਮੇਰੇ ਸਾਡੇ ਬਜ਼ੁਰਗਾਂ ਨੂੰ ਖਿਲਾਰ ਦਿੱਤਾ ਸੀ, ਸਾਡੇ ਤਾਇਆ ਜੀ ਨੂੰ, ਸਾਰੇ ਪਿੰਡ ਨੇ, ਪਰ ਮੈਂ ਫਿਰ ਵੀ ਸਾਰਾ ਨਗਰ ਇਕੱਠਾ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਸਾਡੇ ਮੈਂਬਰ ਸਾਹਿਬ ਸਰਦਾਰ ਅੰਗਰੇਜ਼ ਸਿੰਘ ਨੇ, ਉਹ ਜਿਹੜੀ ਇਹ ਜ਼ਿਆਦਾ ਵਧੀਆ ਸੇਵਾ ਕਰ ਸਕਦੇ ਲੋਕਾਂ ਦੀ, ਉਹ ਭੱਜ ਨੱਠ ਵੱਧ ਕਰ ਸਕਦੇ ਨੇ, ਤੇ ਅਸੀਂ ਉਹਨਾਂ ਨੂੰ ਜਿਹੜਾ ਮੌਕਾ ਦਿੱਤਾ। ਤੇ ਮੈਂ ਦੂਜਿਆਂ ਨੂੰ ਵੀ ਅਪੀਲ ਕਰਦਾ ਵੀ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਮਾਨ ਸਾਹਿਬ ਨੇ, ਸਾਡੇ ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਵਿਧਾਨ ਸਭਾ ਦੇ ਵਿੱਚ ਕਿਹਾ ਸੀ, ਜਿਹੜੀਆਂ ਸਰਪੰਚੀਆਂ ਨੇ ਇਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਪਿੰਡ ਦੀ ਸੇਵਾ ਕਰਨੀ ਚਾਹੁੰਦੇ ਆ ਉਹਨਾਂ ਨੂੰ ਚੁਣਿਆ ਜਾਵੇ। ਮੈਂ ਦਾਅਵੇ ਨਾਲ ਕਹਿੰਦਾ, ਜੇ ਇਹਨਾਂ ਨੇ ਚੁਣਿਆ ਆ ਵੀਰ ਨੂੰ, ਤੇ ਜਿੱਥੇ ਅੱਜ ਇਹ ਕਰੋੜ ਲੱਖਾਂ ਰੁਪਈਏ ਜਿਹੜੇ ਨੇ ਇਹ ਉੱਜੜਨ ਤੋਂ ਬਚੇ ਨੇ, ਤੇ ਇਹ ਇਹ ਵੀ ਗੱਲ ਮੈਂ ਦਾਅਵੇ ਨਾਲ ਵੀ ਜੋ ਪਿੰਡ ਵਾਸਤੇ ਆਊਗਾ ਇਹ ਵੀ ਸੋਚਣਗੇ ਵੀ ਜੇ ਅੱਜ ਮੇਰੇ ਲੱਖਾਂ ਰੁਪਈਏ ਲਾ ਕੇ ਸਰਪੰਚ ਬਣਦੇ ਤੇ ਪਹਿਲੋਂ ਉਹ ਆਪਣੇ ਪੂਰੇ ਕਰਨੇ ਸੀ ਇਹਨਾਂ, ਤੇ ਪਰ ਜੇ ਅੱਜ ਸਾਰੇ ਨਗਰ ਨੇ ਇਹਨਾਂ ਨੂੰ ਇੱਕ ਵੀ ਰੁਪਈਆ ਨਹੀਂ ਲੱਗਣ ਦਿੱਤਾ ਤੇ ਇਹਨਾਂ ਨੂੰ ਸਰਪੰਚ ਬਣਾਇਆ, ਤੇ ਇਹ ਵੀ ਚਾਹੁਣਗੇ ਵੀ ਜਿੰਨੀ ਗ੍ਰਾਂਟ ਆਉਂਦੀ ਹੈ, ਕੁਝ ਵੀ ਆਉਂਦਾ, ਪਿੰਡ ਦੇ ਭਲੇ ਵਾਸਤੇ ਲਾਈ ਜਾਵੇ।
ਕੀ ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ 'ਚ?
ਹਾਂਜੀ, ਮੈਂ ਪਿੰਡ ਰਾਣੇਵਾਲੀ ਤੋਂ, ਨਾਮ ਮੇਰਾ ਗੁਰਸਾਹਿਬ ਸਿੰਘ। ਸਮੂਹ ਸਾਧ ਸੰਗਤ ਦੀ ਰਹਿਮ, ਜੋ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਬੈਠ ਕੇ ਇਹਨਾਂ ਸੰਗਤਾਂ ਨੇ ਫੈਸਲਾ ਲਿਆ ਤੇ ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ। ਨਾਲ ਵੀ ਨਾਲ ਹੀ ਮੈਂਬਰ ਪੰਜ ਸਾਹਿਬ, ਪੰਜ ਮੈਂਬਰ ਚੁਣੇ। ਇੱਕ ਜੁੱਟ ਹੋ ਕੇ ਸਾਰਿਆਂ ਨੇ ਇਹ ਸਰੋਪਾ ਮੇਰੇ ਗਲ 'ਚ ਪੀ- ਪਾਇਆ ਵੀ ਸਰਪੰਚੀ ਦਾ। ਸਾਰੀ ਸੰਗਤਾਂ ਦਾ ਧੰਨਵਾਦ ਆ। ਔਰ ਵੀਰ ਗੁਰਸ਼ਰਨ ਸਿੰਘ ਦੇ ਆਪਾਂ ਗ੍ਰਹਿ ਵਿਖੇ ਇਹਨਾਂ ਨੇ ਸਾਨੂੰ ਅੱਜ ਸਨਮਾਨਿਤ ਕੀਤਾ ਆ ਕਿ ਤੁਸੀਂ ਬਹੁਤ ਚੰਗਾ ਕੀਤਾ ਵੀ ਪਿੰਡ ਵੱਲੋਂ ਸਾਰੀ ਸੰਗਤ ਨੇ ਜ- ਰਲ ਮਿਲ ਕੇ ਸਰਬਸੰਮਤੀ ਕੀਤੀ ਆ। ਅਸੀਂ ਇਹ ਸਾਰੀਆਂ ਸੰਗਤਾਂ ਦੇ ਬਹੁਤ ਹੀ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਪਿੰਡ 'ਚ ਸਰਬਸੰਮਤੀ ਹੋਈ ਕਿ ਜਾਂ ਪਹਿਲਾਂ ਵੀ ਹੋਈ ਹੈ?
ਹਾਂਜੀ, ਕੋਈ ਦਸ ਪੰਦਰਾਂ ਸਾਲ ਪਹਿਲਾਂ ਵੀ ਸਾਡੇ ਸ- ਸਰਬਸੰਮਤੀ ਹੋਈ ਸੀ। ਬੀਬੀ ਮਨਜੀਤ ਕੌਰ ਹੀ ਕਾਰਗਿਲ ਸ਼ਹੀਦ ਸਰਦਾਰ ਤਰਲੋਕ ਸਿੰਘ, ਉਹਨਾਂ ਵੱਲੋਂ ਪਿੰਡ ਵਾਲਿਆਂ ਉਦੋਂ ਵੀ ਸਰਬਸੰਮਤੀ ਉਹਨਾਂ ਤੇ ਕੀਤੀ ਸੀ ਇੱਕ ਵਾਰ।
ਕਿਸ ਤਰ੍ਹਾਂ ਦੇ ਪੰਦਰਾਂ ਸਾਲਾਂ ਬਾਅਦ ਫਿਰ ਸਰਬਸੰਮਤੀ ਹੋਈ ਆ, ਅ, ਪਿੰਡ 'ਚ ਕਿੰਨਾ ਕੁ ਲੋਕਾਂ ਦਾ ਪਿਆਰ ਮਿਲਿਆ? ਤੇ ਜੇ ਗੱਲ ਕਰੀਏ ਹਮੇਸ਼ਾ ਦੇ ਸਰਪੰਚੀ, ਪਰ ਅਸੀਂ ਦੇਖਿਆ ਵੀ ਚਲੋ ਪਿੰਡ ਵਾਸੀ ਸਹਿਯੋਗ ਨਾਲ ਦਾ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਸੱਚਾਈ ਬਹੁਤ ਜ਼ਿਆਦਾ ਸੱਚਾਈ ਹੈ ਜੀ। ਕੋਈ ਕਿਸੇ ਨੇ ਕੋਈ ਪਾਰਟੀ ਵੱਖ ਅ, ਭੇਦ ਨਹੀਂ ਕੀਤਾ, ਨਾ ਕਿਸੇ ਕਾਂਗਰਸੀ ਨੇ, ਨਾ ਕਿਸੇ ਬੀਜੇਪੀ ਨੇ, ਨਾ ਕਿਸੇ ਆਮ ਪਾਰਟੀ ਨੇ, ਨਾ ਕਿਸੇ ਅਕਾਲੀ ਦਲ। ਜੋ ਵੀ ਦਲਿਤ ਭਾਈਚਾਰਾ ਵੀ ਜਿਹੜੇ ਸਾਰੇ ਸਾਰਿਆਂ ਵੀਰਾਂ ਨਾਲ ਮਿਲ ਕੇ ਹੀ ਇਹ ਜਿਹੜਾ ਸਰੋਪਾ ਮੇਰੇ ਗਲ ਪਾਇਆ। ਇਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਆ। ਨਾ ਕੋਈ ਕੋਈ ਭੇਦਭਾਵ ਨਹੀਂ ਕੀਤਾ ਸਾਡੇ ਪਿੰਡ ਦੇ ਵਿੱਚ ਤੇ ਨਾ ਕਦੇ ਇਹੋ ਕਦੀ ਹੋਇਆ।
ਕੀ ਲੱਗਦਾ ਵੀ ਜਿਹੜੇ ਰਹਿੰਦੇ ਕੰਮ ਨੇ ਪਿੰਡ ਦੇ ਕਿਹੜੇ ਕਿਹੜੇ ਨੇ ਤੇ ਕਿਸ ਤਰ੍ਹਾਂ ਪੈਣ
ਮਹਾਰਾਜ ਨੇ ਇਹ ਇੱਜ਼ਤ ਬਖਸ਼ੀ ਆ ਜੇ ਸਰਪੰਚੀ ਦੀ। ਆਈਂ ਤਾਂ ਸਾਰੇ ਹੀ ਰਲ ਮਿਲ ਕੇ, ਸਾਰੇ ਪਿੰਡ ਦੇ ਨਾਲ ਚੱਲ ਕੇ, ਸਾਰਿਆਂ ਦੀ ਸਲਾਹ ਲੈ ਕੇ ਸਾਰੇ ਜੋ ਵੀ ਕਾਰਜ ਪਿੰਡ ਦੇ ਰੱਖ ਹੋਣਗੇ।